ਜਾਂ ਛੋਟੀ ਉਮਰ ਦੇ ਮੁੰਡੇ ਕੁੜੀਆਂ ਚੱਕ ਲੈਂਦੇ, ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ Jaani ਵਾਲੀ apsraa ਹੈ।
ਹਾਂ।
ਤੇ ਉਹ ਇੱਕ ਨਾਮ ਤਾਂ ਉਹਨਾਂ ਨੇ ਪਹਿਲਾਂ ਹੀ ਸੁਣਿਆ, ਤੇ ਪਰ ਇਹ ਕਿਤਾਬ 2018 ਚ ਆ ਗਈ ਸੀ ਤਾਂ Jaani ਨੇ ਗਾਣਾ ਇਹ ਬਾਅਦ ਚ ਕੀਤਾ ਸੀਗਾ।
ਹੂੰ ਹੂੰ
ਕਈ ਮੈਨੂੰ ਕਹਿ ਦਿੰਦੇ ਤੇਰਾ Title ਚੋਰੀ ਕਰ ਲਿਆ Jaani ਨੇ। ਇੱਕ ਕੁੜੀ ਦਾ ਨਾਮ ਰੱਖਿਆ ਦੇਖਿਆ, ਉਹਦਾ ਨਾਮ ਸੀ ਬਾਧੂ।
ਹੂੰ
ਮੈਂ ਕਿਹਾ ਇਹਦਾ ਨਾਮ ਬਾਧੂ ਕਿਉਂ ਰੱਖਿਆ? ਕਹਿੰਦੀ ਇਹ ਬਾਧੂ ਹੀ ਆ ਗਈ ਬਸ, ਮਤਲਬ ਉਹਦੀ ਕੋਈ ਵੈਲਿਊ ਨਹੀਂ।
<laughs>
ਮੈਨੂੰ ਲੱਗਦਾ ਜੇ ਉਹਦੀ ਥਾਂ ਤੇ ਕੋਈ ਮੁੰਡਾ ਹੁੰਦਾ ਤਾਂ ਉਹਦਾ ਨਾਮ ਬਾਧੂ ਨਹੀਂ ਰੱਖਣਾ ਸੀਗਾ।
ਹੂੰ
ਤਾਂ ਜਿਨ੍ਹਾਂ ਨੂੰ ਲੱਗਦਾ ਹੁੰਦਾ ਕੁੜੀਆਂ ਨੂੰ ਕਿ ਸਾਡੀ ਲਾਈਫ ਦੇ ਵਿੱਚ ਬਹੁਤ ਦੁੱਖ ਤਕਲੀਫ ਨੇ ਤੇ ਅਸੀਂ ਕੁਝ ਨਹੀਂ ਕਰ ਸਕਦੇ, ਸਾਡੀ ਜ਼ਿੰਦਗੀ ਬਸ ਸਾਡੀ ਕਿਸਮਤ ਹੀ ਇਹ ਹੈ, ਤਾਂ ਉਹਨਾਂ ਨੂੰ ਲੱਗਦਾ ਹੁੰਦਾ ਕਿ ਯਾਰ ਇਹ ਕਿਤਾਬ ਇਹਨੂੰ ਗਿਫਟ ਕੀਤੀ ਜਾਵੇ ਤਾਂ ਇਹ ਪੜ੍ਹੂਗੀ ਤਾਂ ਇਹਨੂੰ ਲੱਗੂਗਾ ਕਿ ਨਹੀਂ, ਇਹਨਾਂ ਚੋਂ ਨਿਕਲਿਆ ਜਾ ਸਕਦਾ।
ਹੂੰ ਹੂੰ ਹੂੰ
ਕੁੜੀਆਂ ਮੁੰਡੇ ਆਪਣੇ ਫਿਊਚਰ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਲੱਗਦਾ ਕਿ ਪਿਆਰ ਹੀ, ਇਹ ਮੁੰਡਾ ਜਾਂ ਇਹ ਕੁੜੀ ਹੀ ਮੇਰੇ ਲਈ ਸਭ ਕੁਝ ਹੈ, ਬਾਕੀ ਸਾਰੇ ਉਹਦੇ ਪਿਛਲੀ ਫੈਮਿਲੀ, ਠੀਕ ਹੈ, ਅੱਗੇ ਦੇ ਫਿਊਚਰ ਪਲਾਨ, ਉਹ ਸਾਰੇ ਉਹ ਮਿੱਟੀ ਕਰ ਦਿੰਦੇ।
ਹੂੰ
ਉਹਨਾਂ ਨੂੰ ਲੱਗਦਾ ਹੁੰਦਾ ਬਸ ਵੀ ਮੈਂ ਵਿਆਹ ਕਰਾ ਲਾਂ ਤੇ ਗੱਲ ਖਤਮ। ਤੁਸੀਂ ਦੇਖੋ, ਇੱਕ ਕੁੜੀ ਜਦੋਂ ਘਰੋਂ ਨਿਕਲਦੀ ਹੈ ਨਾ ਬਈ, ਤਾਂ ਉਹਦੇ ਮੰਨ ਲਓ ਉਹਨੇ ਕਾਲਜ ਜਾਣਾ, ਤਾਂ ਕਾਲਜ ਜਾਣ ਤੱਕ ਉਹਨੂੰ ਕਿਤੇ ਨਾ ਕਿਤੇ ਰਸਤੇ 'ਚ, ਬੱਸ 'ਚ, ਉਹ ਸਾਰੀਆਂ ਮਤਲਬ ਜਗ੍ਹਾ 'ਤੇ ਉਹਨੂੰ ਇਹ ਹੁੰਦਾ ਹੈ ਕਿ ਮੈਨੂੰ ਕੋਈ ਛੇੜ ਨਾ ਦੇਵੇ, ਮੈਨੂੰ ਕੋਈ ਬੈਡ ਕਮੈਂਟ ਨਾ ਪਾਸ ਕਰ ਦੇ, ਠੀਕ ਹੈ, ਮੇਰੇ ਨਾਲ ਕੋਈ ਬੰਦਾ ਇੱਦਾਂ ਗਲਤ ਤਰੀਕੇ ਨਾਲ ਮੈਨੂੰ ਟੱਚ ਨਾ ਕਰ।
ਹੂੰ ਹੂੰ ਹੂੰ। ਕਿਤਾਬ ਜਦੋਂ ਮੈਂ ਦੇਖੀ ਸੀ, ਲਿਖਿਆ ਮੈਂ apsraa, ਤਾਂ ਪਿੱਛੇ ਜਿਹੇ ਇੱਕ ਗਾਣਾ ਵੀ ਬੜਾ ਫੇਮਸ ਹੋਇਆ apsraa, ਹਨਾ, ਤੁਸੀਂ ਸੁਣਿਆ ਹੋਣਾ ਸ਼ਾਇਦ, Jaani ਦਾ ਲਿਖਿਆ ਹੋਇਆ।
ਹੂੰ ਹੂੰ Jaani ਦਾ ਲਿਖਿਆ ਗਾਣਾ।
ਤੇ ਮੇਰੇ ਦਿਮਾਗ 'ਚ ਉਦੋਂ ਆਇਆ ਵੀ ਯਾਰ apsraa ਕਿਤੇ Jaani ਨੇ ਇਹਦਾ Title ਚੁਰਾਇਆ ਜਾਂ ਤੁਸੀਂ ਉਹਦਾ Title ਚੁਰਾਇਆ, ਇਹ ਕੀ ਚੱਕਰ ਜਿਹਾ। ਪਰ ਮੈਂ ਕਿਤਾਬ ਪੜ੍ਹੀ ਆ। ਹੂੰ
ਪੰਜਾਬ ਦੀਆਂ ਬਹੁਤ ਕੁੜੀਆਂ ਦੇ ਵਿੱਚ ਇਹ ਦੇਖਦਾ ਕਿ ਉਹ ਇਹ ਸੰਤਾਪ ਹੈ ਜਿਹੜਾ ਉਹ ਹੰਢਾ ਰਹੀਆਂ ਕਿ ਉਹਨਾਂ ਨੂੰ ਪੜ੍ਹਨ ਦੀ ਆਜ਼ਾਦੀ ਨਹੀਂ ਹੈਗੀ।
ਹੂੰ।
ਠੀਕ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Desh Malwa ਤੇ ਮੈਂ ਹਾਂ harwinder brar। ਦੋਸਤੋ, ਅੱਜ ਮੈਂ ਜਿਸ ਨੌਜਵਾਨ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਸਾਹਿਤਕ ਖੇਤਰ ਦੇ ਵਿੱਚ ਬਹੁਤ ਵਧੀਆ ਪਲਾਂਘ ਪੁੱਟ ਰਿਹਾ, ਔਰ ਤੁਸੀਂ ਇਹ ਬੁੱਕ ਮੇਰੇ ਹੱਥਾਂ ਦੇ ਵਿੱਚ ਦੇਖ ਰਹੇ ਹੋ, ਜੋ ਕਿ ਪਿਛਲੇ ਸਾਲ ਦੀ ਸਭ ਤੋਂ ਵੱਧ ਵਿਕਣ ਵਾਲੀ ਬੁੱਕ ਆ 2023 ਦੀ, ਤੇ ਬਹੁਤ ਚਰਚਾ ਦੇ ਵਿੱਚ ਰਹੀ ਆ। ਕੀ ਸਟੋਰੀ ਆ, ਕਿੱਦਾਂ ਦੀ ਆ, ਤੇ ਬਾਈ ਦੇ ਨਾਲ ਤੁਹਾਨੂੰ ਮਿਲਾਉਣੇ ਆ। ਮੇਰੇ ਨਾਲ ਆ ਬਾਈ ਪ੍ਰੀਤ ਕੈਂਥ। ਬਾਈ ਬਹੁਤ ਬਹੁਤ ਸਵਾਗਤ ਹੈ ਜੀ।
Thank you ਜੀ, ਸਤਿ ਸ਼੍ਰੀ ਅਕਾਲ।
ਬਾਈ ਆਪਾਂ ਗੱਲ ਕਰਾਂਗੇ, ਮੇਰੇ ਹੱਥ 'ਚ ਤੁਹਾਡੀ ਬੁੱਕ ਆ apsraa, ਤੇ ਬਹੁਤ ਸਾਰੇ ਸਾਥੀਆਂ ਨੇ ਮੈਨੂੰ ਐਡਵਾਈਜ਼ ਕੀਤਾ, ਤੁਸੀਂ ਵੀ ਮੈਨੂੰ ਐਡਵਾਈਜ਼ ਕੀਤਾ ਜਦੋਂ ਆਪਾਂ ਮਿਲੇ ਸੀ ਕਿ ਪੜ੍ਹਿਓ, ਤੇ ਪਰ ਮੈਂ ਪਿਛਲੇ ਦਿਨਾਂ 'ਚ ਪੜ੍ਹੀ ਤਾਂ ਬੜੀ ਜ਼ਬਰਦਸਤ ਮੈਨੂੰ ਜਿਹੜੀ ਹੈ ਤੁਹਾਡੀ ਬਾਇਓਗ੍ਰਾਫੀ ਤੁਸੀਂ ਇਹ 'ਚ ਲਿਖੀ ਆ, ਤਾਂ ਬੜੀ ਜ਼ਬਰਦਸਤ ਲੱਗੀ।
ਹਾਂਜੀ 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 ਜੀ, thank you.
ਬਾਈ ਸਭ ਤੋਂ ਪਹਿਲਾਂ ਕਿ ਯੰਗ ਜਿਹੇ ਮੁੰਡੇ ਦੇ ਦਿਮਾਗ ਦੇ ਵਿੱਚ ਇਹ ਬਾਇਓਗ੍ਰਾਫੀ ਬਾਰੇ, ਹੈ ਨਾ, ਕਿਉਂਕਿ ਕਿਸੇ ਦੀ ਜ਼ਿੰਦਗੀ ਜੀਵਨ ਬਾਰੇ ਪੂਰਾ ਬਿਆਨ ਕਰਨਾ, ਇਹ ਥਾਟ ਕਿੱਥੋਂ ਆਉਂਦੇ ਆ ਜਾਂ ਇਹ ਕਿਸੇ ਦੀ ਰੀਅਲ ਸਟੋਰੀ ਆ, ਇਹ ਤੋਂ ਆਪਾਂ ਸ਼ੁਰੂ ਕਰਾਂਗੇ।
ਪਹਿਲਾਂ ਤਾਂ Desh Malwa ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹਰਵਿੰਦਰ ਬਾਈ, ਇਹ ਸੀਗਾ ਕਿਤਾਬ ਲਿਖਣ ਦਾ ਜ਼ਰੀਆ ਇਹ ਬਣਿਆ ਸੀਗਾ ਕਿ ਮੈਂ ਪਹਿਲਾਂ ਕਹਾਣੀ ਲਿਖਦਾ ਹੁੰਦਾ ਸੀ, ਲਿਟਰੇਚਰ ਪੜ੍ਹਦੇ ਸੀਗੇ, ਸਾਹਿਤ ਦੀਆਂ ਕਿਤਾਬਾਂ, ਨਾਵਲਾਂ, ਕਹਾਣੀਆਂ।
ਹੂੰ
ਤੇ ਉਦੋਂ ਬਾਅਦ ਲਿਖਣ ਦਾ ਜਦੋਂ ਫੁਰਨਾ ਬਣਿਆ ਤਾਂ ਮੈਨੂੰ ਇੱਕ ਕਹਾਣੀ ਮਿਲੀ। ਤਾਂ ਇਹ ਜਿਹੜੀ ਕੁੜੀ ਹੈ ਇਹ ਕੈਲਗਰੀ ਰਹਿੰਦੀ ਹੈ, ਉੱਥੇ ਪੱਕੀ ਹੈ।
ਹੂੰ ਹੂੰ
ਤੇ ਇਹਦੀ ਸਟੋਰੀ ਜਦੋਂ ਮੈਨੂੰ ਮਿਲੀ, ਜਦੋਂ ਇਹਨੇ ਮੈਨੂੰ ਆਪਣੇ ਬਾਰੇ ਦੱਸਿਆ ਸਾਰਾ ਕੁਛ, ਤਾਂ ਮੈਨੂੰ ਲੱਗਿਆ ਕਿ ਇਹਦੀ ਕਹਾਣੀ ਇੱਦਾਂ ਦੀ ਹੈ ਕਿ ਜਿਹਨੂੰ ਲਿਖਣਾ ਚਾਹੀਦਾ ਔਰ ਲਿਖ ਕੇ ਇਸ ਦੀ ਕਹਾਣੀ ਤੋਂ ਬਹੁਤ ਕੁੜੀਆਂ ਸਿੱਖ ਸਕਦੀਆਂ ਕਿ ਸਾਡੇ ਨਾਲ ਵੀ ਅੱਗੇ ਇੱਦਾਂ ਦਾ ਹੋ ਸਕਦਾ ਹੈ।
ਹੂੰ ਹੂੰ ਹੂੰ
ਤਾਂ ਮੈਨੂੰ ਲੱਗਿਆ ਕਿ ਮੈਨੂੰ ਇਹ ਲਿਖਣੀ ਚਾਹੀਦੀ ਆ ਤੇ ਇੱਥੋਂ apsraa ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ।
ਹੂੰ। ਉਹ ਜਿਹੜੀ ਲੜਕੀ ਦੀ ਤੁਸੀਂ ਇਹਦੇ ਵਿੱਚ ਕਹਾਣੀ ਪਾਈ ਆ, ਉਹ ਤੁਹਾਨੂੰ ਨਿੱਜੀ ਮਿਲੇ, ਪੂਰੀ ਗੱਲਬਾਤ ਹੋਈ ਵੀ ਜਿਹੜੀਆਂ ਅੱਜ ਘਟਨਾਵਾਂ ਵਾਪਰੀਆਂ ਨੇ ਉਹਦੀ ਜ਼ਿੰਦਗੀ ਦੇ ਵਿੱਚ, ਜੋ ਮੋੜ ਆਏ ਨੇ, ਉਹ ਕੁਝ ਕਾਲਪਨਿਕ ਵੀ ਨੇ ਜਾਂ ਓਰੀਜਨਲ ਨੇ ਸਾਰੇ, ਜਾਂ ਉਹਦੀ ਜ਼ਿੰਦਗੀ 'ਚ ਵਾਪਰੇ ਹੋਏ ਨੇ ਸਾਰੇ?
ਹਾਂਜੀ ਹਾਂਜੀ। ਹੂੰ ਹੂੰ। ਨਿੱਜੀ ਤੌਰ 'ਤੇ ਨਹੀਂ ਮਿਲੇ, ਪਰ ਫੋਨ 'ਤੇ ਸਾਡੀ ਕਾਫੀ ਇੱਕ ਸਾਲ ਵਾਂਗੂ ਗੱਲ ਹੁੰਦੀ ਰਹੀ ਹੈ ਅਤੇ ਮੈਂ ਉਹਦੀ ਲਾਈਫ ਬਾਰੇ ਸਾਰੀਆਂ ਚੀਜ਼ਾਂ ਜਾਣੀਆਂ, ਬਹੁਤ ਬਾਰੀਕੀ ਨਾਲ ਉਹਨੂੰ ਸਮਝਿਆ ਅਤੇ ਮੈਨੂੰ ਲੱਗਦਾ ਕਿ ਉਹਦੀ ਕਹਾਣੀ ਜ਼ਰੀਏ ਨਾ ਮੈਂ ਉਹਦੀ ਕਹਾਣੀ ਨੂੰ ਪੰਜਾਬ ਦੀਆਂ ਬਹੁਤ ਕੁੜੀਆਂ ਦੇ ਵਿੱਚ ਇਹ ਦੇਖਦਾ ਕਿ ਉਹ ਇਹ ਸੰਤਾਪ ਹੈ ਜਿਹੜਾ ਉਹ ਹੰਢਾ ਰਹੀਆਂ ਕਿ ਉਹਨਾਂ ਨੂੰ ਪੜ੍ਹਨ ਦੀ ਆਜ਼ਾਦੀ ਨਹੀਂ ਹੈਗੀ, ਠੀਕ ਹੈ, ਜਾਂ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਉਹਨਾਂ ਨਾਲ ਵਾਪਰਦੀਆਂ, ਜਾਂ ਉਹ ਸਮਾਜ ਦੇ ਵਿੱਚ ਜਿਵੇਂ ਆਪਾਂ ਇੱਕ ਕੁੜੀ ਨੂੰ ਕਹਿੰਦੇ ਹਾਂ ਵੀ ਇਹ ਤਾਂ ਇੱਦਾਂ ਹੀ ਹੈ, ਠੀਕ ਹੈ, ਜਿੰਨੀ ਕੁ ਅਸੀਂ ਵੈਲਿਊ ਉਹਨਾਂ ਨੂੰ ਦਿੰਦੇ ਹਾਂ, ਤਾਂ ਮੈਨੂੰ ਲੱਗਦਾ ਸੀਗਾ ਕਿ ਇਹ ਉਹਨਾਂ ਨੂੰ ਕਰ ਲੈਣੀ ਚਾਹੀਦੀ ਹੈ ਅਤੇ ਮੈਨੂੰ ਇਹ ਕਿਤਾਬ ਜਿਹੜੀ ਲਿਖ ਲੈਣੀ ਚਾਹੀਦੀ ਆ।
ਹੂੰ ਜੀ। ਹੂੰ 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 ਹੂੰ। ਤੇ ਫਿਰ ਜਦੋਂ ਬਾਈ ਇਹਦੀ ਵਿੱਧ ਬਣਦੀ ਆ, ਕਿਹੜੇ ਸਾਲ 'ਚ ਤੁਸੀਂ ਇਹ ਜਿਹੜੀ ਸ਼ੁਰੂ ਕੀਤੀ, ਕਿੰਨੇ ਸਮੇਂ ਦੇ ਵਿੱਚ ਜਿਹੜੀ ਪੂਰੀ ਤੁਸੀਂ ਬੁੱਕ ਕੰਪਲੀਟ ਕੀਤੀ?
ਹੂੰ ਹੂੰ ਹੂੰ। ਹਰਵਿੰਦਰ, ਇਹ 2016 'ਚ ਮੈਂ ਕਿਤਾਬ ਲਿਖਣੀ ਸ਼ੁਰੂ ਕੀਤੀ ਸੀਗੀ ਅਤੇ 2018 'ਚ ਆ ਕੇ ਜਿਹੜੀ ਇਹ ਕੰਪਲੀਟ ਹੋਈ ਹੈ, ਤਾਂ 2 ਸਾਲ ਲੱਗੇ ਮੈਨੂੰ ਇਹ ਕੰਪਲੀਟ ਕਰਨ ਦੇ ਵਿੱਚ।
ਜੀ। ਹੂੰ ਹੂੰ। 2 ਸਾਲ ਦਾ ਸਮਾਂ।
ਹਾਂਜੀ ਹਾਂਜੀ, 2 ਸਾਲ ਦਾ ਸਮਾਂ।
ਠੀਕ ਹੈ ਜੀ। ਇਹਦੇ ਨਾਲ ਨਾਲ ਜੋ ਆਪਾਂ ਦੇਖਦੇ ਹਾਂ ਵੀ ਇੱਕ ਨੌਜਵਾਨ ਮੁੰਡਿਆਂ ਵੱਲ, ਕਵੀਆਂ ਵੱਲ ਹੀ ਆਪਾਂ ਆਵਾਂਗੇ ਜਾਂ ਲੇਖਕਾਂ ਵੱਲ ਆਵਾਂਗੇ, ਤਾਂ ਜਿਹੜੇ ਅੱਜ ਕੱਲ੍ਹ ਆਪਣੇ ਸਮਾਜ ਦੇ ਵਿੱਚ ਟ੍ਰੈਂਡ ਆ ਕਿ ਨਵੀਂ ਜਿਹੜੀ ਪੀੜ੍ਹੀ ਆ ਉਹ ਜ਼ਿਆਦਾ ਮੋਬਾਈਲਾਂ ਨਾਲ ਜੁੜੀ ਆ, ਪਰ ਅਸੀਂ ਦੇਖਦੇ ਹਾਂ ਤੁਸੀਂ ਵੀ ਯੰਗ ਪੀੜ੍ਹੀ 'ਚ ਹੋ ਤੇ ਇਸ ਪਾਸੇ ਵੱਲ ਫੁਰਨਾ, ਪਹਿਲਾਂ ਬਚਪਨ ਤੋਂ ਕੋਈ ਲਗਨ ਸੀ ਇਸ ਵੱਲ ਸਾਈਡ ਵੱਲ, ਵੀ ਲਿਖਣ ਵੱਲ ਜਾਂ ਲੇਖਕ ਬਣਨ ਵੱਲ?
ਹੂੰ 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 ਹੂੰ। ਹਾਂ ਹਾਂ। ਹੂੰ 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 ਹੂੰ। ਲਿਖਣ ਦਾ ਨਾ ਬਾਈ ਇਹ ਸੀਗਾ ਕਿ ਮੇਰੇ ਪਾਪਾ ਜੀ ਪੜ੍ਹਦੇ ਸੀਗੇ, ਤਾਂ ਕਿਤਾਬਾਂ ਰਸਾਲਿਆਂ ਨਾਲ ਸਾਂਝ ਤਾਂ ਉੱਥੋਂ ਪਈ ਹੈ ਥੋੜ੍ਹੀ ਬਹੁਤ।
ਜੀ। ਹੂੰ
ਤਾਂ ਇਹ ਤੋਂ ਬਾਅਦ ਸਾਡੇ ਨਾ ਮੇਰੇ ਘਰ ਦੇ ਸਾਹਮਣੇ ਇੱਕ ਦਰਜੀ ਨੇ, ਤਰਸੇਮ ਨਾਮ ਆ ਉਹਨਾਂ ਦਾ ਅਤੇ ਲਾਲੂ ਕਹਿੰਦੇ ਪਿੰਡ 'ਚ ਸਾਰੇ ਉਹਨਾਂ ਨੂੰ, ਅਤੇ ਉਹ ਅਨਪੜ੍ਹ ਨੇ ਪਰ ਉਹ ਗੀਤ ਲਿਖਦੇ ਨੇ, ਸੋਹਣੇ ਗੀਤ ਲਿਖਦੇ ਨੇ।
ਹੂੰ ਹੂੰ ਹੂੰ
ਅਤੇ ਉਹ ਕੀ ਕਰਦੇ ਕਿ ਗੀਤ ਦਾ ਜੋੜ ਲਿਆ ਆਪਣੇ ਦਿਮਾਗ ਦੇ ਵਿੱਚ, ਉਹਨਾਂ ਦਾ ਬਣ ਗਿਆ। ਅਤੇ ਬਾਅਦ 'ਚ ਜਦੋਂ ਮੈਂ ਸਕੂਲੋਂ ਆਉਂਦਾ ਤਾਂ ਮੈਨੂੰ ਲੱਭਦੇ ਫਿਰਨਾ ਉਹਨਾਂ ਨੇ ਵੀ ਯਾਰ ਗੁਰਪ੍ਰੀਤ ਆਊਗਾ ਅਤੇ ਪ੍ਰੀਤ ਆਊਗਾ ਅਤੇ ਉਹਦੇ ਤੋਂ ਮੈਂ ਜਿਹੜਾ ਹੈਗਾ ਇਹ ਗੀਤ ਆ ਜਿਹੜਾ ਉਹ ਮਤਲਬ ਰਜਿਸਟਰ 'ਤੇ ਲਿਖਵਾ ਲੂੰਗਾ, ਹੈ ਨਾ।
ਹੂੰ
ਤਾਂ ਉੱਥੋਂ ਹੌਲੀ ਹੌਲੀ ਇੱਕ ਸਮਝ ਹੀ ਪੈਣ ਲੱਗੀ ਕਿ ਗੀਤ ਕਿਵੇਂ ਬਣਦਾ, ਉਹਦਾ ਅੰਤਰਾ ਕਿਵੇਂ ਲਿਖਿਆ ਜਾਂਦਾ ਹੈ, ਠੀਕ ਹੈ, ਉਹਦੀ ਹੁੱਕ ਲਾਈਨ ਕਿਵੇਂ ਲਿਖੀ ਜਾਂਦੀ ਹੈ।
ਹੂੰ ਹੂੰ
ਤਾਂ ਉਹਦਾ ਕਈ ਵਾਰੀ ਕੋਈ ਗੀਤ ਪੂਰਾ ਨਾ ਹੁੰਦਾ ਤਾਂ ਮੈਂ ਕਰਕੇ ਦੇ ਦਿੰਦਾ।
ਹੂੰ
ਤਾਂ ਮੈਨੂੰ ਲੱਗਦਾ ਉੱਥੋਂ ਮੇਰੀ ਇਹ ਜਿਹੜੀ ਮਤਲਬ ਇੱਕ ਲਿਖਣ ਦੀ ਚਿਣਗ ਜਿਹੀ ਸੀਗੀ ਉਹ ਉੱਥੋਂ ਸ਼ੁਰੂ ਹੋ ਗਈ। ਅਤੇ ਇਹ ਤੋਂ ਬਾਅਦ ਹੌਲੀ ਹੌਲੀ ਕਹਾਣੀਆਂ ਤੱਕ ਗਏ, ਕਹਾਣੀਆਂ ਤੋਂ ਬਾਅਦ ਫਿਲਮ ਦੀਆਂ ਕਹਾਣੀਆਂ ਵੀ ਲਿਖੀਆਂ ਨੇ, ਤਾਂ ਉੱਥੋਂ ਜਿਹੜੀ ਇਹ ਸਾਰੀ ਸ਼ੁਰੂਆਤ ਹੋਈ ਹੈ।
ਹੂੰ ਹੂੰ। ਆਪਾਂ ਪ੍ਰੀਤ ਦੇਖਦੇ ਹਾਂ ਕਿ ਜਦੋਂ ਕੋਈ ਨਵਾਂ ਮੁੰਡਾ ਕੁਝ ਵੀ ਲਿਖਦਾ ਤਾਂ ਉਹਨੂੰ ਬਹੁਤ ਸਾਰੇ ਪਬਲਿਸ਼ਰਾਂ ਕੋਲੇ ਜਿਹੜਾ ਕਹਿੰਦੇ ਆ ਵੀ ਉਹਨਾਂ ਦੇ ਦਰ ਤੇ ਜਾਣਾ ਪੈਂਦਾ, ਤਾਂ ਨਵੇਂ ਬੰਦੇ ਨੂੰ ਕਈ ਵਾਰ ਐਕਸੈਪਟ ਨਹੀਂ ਕਰਦੇ।
ਹੂੰ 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 ਹੂੰ। ਹਾਂਜੀ ਹਾਂਜੀ।
ਤੁਹਾਡਾ ਕਿਵੇਂ ਸਬੱਬ ਬਣਿਆ ਕਿ ਤੁਹਾਨੂੰ ਪਬਲਿਸ਼ਰ ਸੌਖੇ ਮਿਲੇ ਜਾਂ ਤੁਹਾਨੂੰ ਵੀ ਬਹੁਤ ਸਟਰਗਲ ਕਰਨੀ ਪਈ?
ਹੂੰ ਹੂੰ।
ਨਹੀਂ, ਸਟਰਗਲ ਤਾਂ ਨਹੀਂ ਬਹੁਤਾ ਕਰਨਾ ਪਿਆ। ਅੱਜ ਕੱਲ੍ਹ ਪਹਿਲਾਂ ਹੁੰਦਾ ਸੀਗਾ ਕਿ ਨਵੇਂ ਰਾਈਟਰਾਂ ਨੂੰ ਮਤਲਬ ਜ਼ਿਆਦਾ ਛਾਪਦੇ ਨਹੀਂ ਸੀਗੇ ਪਬਲਿਸ਼ਰ, ਉਹ ਥੋੜ੍ਹੇ ਸਟ੍ਰਿਕਟ ਸੀਗੇ।
ਹੂੰ
ਉਹਨਾਂ ਨੂੰ ਹੁੰਦਾ ਸੀਗਾ ਕਿ ਬਹੁਤ ਤਗੜੇ ਪੈਮਾਨੇ ਦੀ ਅਗਰ ਕੋਈ ਲਿਖਤ ਹੈਗੀ ਆ ਤਾਂ ਅਸੀਂ ਉਹਨੂੰ ਛਾਪਣਾ।
ਹੂੰ
ਤਾਂ ਪਰ ਮੈਨੂੰ ਲੱਗਦਾ ਕਿ ਹਰੇਕ ਦੌਰ ਦੇ ਵਿੱਚ ਚੀਜ਼ਾਂ ਚੰਗੀਆਂ ਵੀ ਛਪਦੀਆਂ ਅਤੇ ਮਾੜੀਆਂ ਵੀ ਛਪਦੀਆਂ, ਅਤੇ ਬਹੁਤ ਜਿਵੇਂ ਆਪਾਂ ਕਹਿੰਦੇ ਪਰਫੈਕਟ ਚੀਜ਼ਾਂ ਵੀ ਛਪਦੀਆਂ ਅਤੇ ਬਹੁਤ ਕੱਚੀਆਂ ਚੀਜ਼ਾਂ ਵੀ ਛਪਦੀਆਂ ਨੇ।
ਹੂੰ ਹੂੰ
ਹੁਣ ਦੇ ਟਾਈਮ ਦੇ ਵਿੱਚ ਕੀ ਹੈ ਵੀ ਇਹ ਚੀਜ਼ਾਂ ਘੱਟ ਗਈਆਂ, ਕੰਪੀਟੀਸ਼ਨ ਵਧਣ ਕਰਕੇ ਜਿਹਦੀ ਵੀ ਕੋਈ ਕਹਿੰਦਾ ਮੈਂ ਕਿਤਾਬ ਲਿਖ ਲਈ ਤਾਂ ਉਹ ਛਾਪੀ ਜਾਂਦੀ ਹੈ, ਅਤੇ ਉਹ ਪਬਲਿਸ਼ਰ ਨਵੇਂ ਹੈਗੇ ਨੇ, ਉਹ ਸਾਰੇ ਛਾਪਦੇ ਨੇ।
ਬਿਲਕੁਲ।
ਅਤੇ ਵਿੱਚ ਇਹੋ ਜਿਹੇ ਪਬਲਿਸ਼ਰ ਵੀ ਨੇ ਅਤੇ ਜਿਹੜੇ ਮਤਲਬ ਵੀ ਆਪਣੇ ਉਹਨਾਂ ਦਾ ਇੱਕ ਪੈਮਾਨਾ ਜਿਹਦੇ 'ਤੇ ਅਗਰ ਰਾਈਟਰ ਖਰਾ ਉਤਰਦਾ, ਉਹਨਾਂ ਨੂੰ ਲੱਗਦਾ ਕਿ ਯਾਰ ਬਾਕੀ ਇਹ ਕਿਤਾਬ ਸਾਡੇ ਪਲੇਟਫਾਰਮ ਤੋਂ ਆਉਣੀ ਚਾਹੀਦੀ ਹੈ, ਸਾਡੀ ਪਬਲੀਕੇਸ਼ਨ ਤੋਂ ਆਉਣੀ ਚਾਹੀਦੀ ਹੈ, ਤਾਂ ਉਹ ਇੱਦਾਂ ਕੰਮ ਵੀ ਕਰਦੇ ਆ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਮੈਨੂੰ ਕੋਈ ਬਹੁਤਾ ਸਟਰਗਲ ਤਾਂ ਨਹੀਂ ਕਰਨਾ ਪਿਆ। ਮੇਰੇ ਜਾਣਕਾਰ ਸੀਗੇ ਜਿਨ੍ਹਾਂ ਨਾਲ ਮੈਂ ਗੱਲ ਕੀਤੀ ਅਤੇ ਉਹਨਾਂ ਨੂੰ ਮੈਂ ਆਪਣੀ ਕਿਤਾਬ ਦਾ ਖਰੜਾ ਦਿੱਤਾ, ਉਹਨਾਂ ਨੇ ਪੜ੍ਹਿਆ, ਪੜ੍ਹਨ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਕਹਾਣੀ ਠੀਕ ਹੈ, ਆਪਾਂ ਇਹਨੂੰ ਲਿਖ ਸਕਦੇ ਹਾਂ, ਮਤਲਬ ਆਪਾਂ ਇਹਨੂੰ ਕਿਤਾਬ ਦਾ ਰੂਪ ਆ ਜਿਹੜਾ ਉਹ ਦੇ ਸਕਦੇ ਹਾਂ।
ਹੂੰ ਹੂੰ
ਤਾਂ ਬਸ ਇੱਦਾਂ ਹੀ ਹੋ ਗਿਆ। ਅਤੇ ਨਵੇਂ ਮੁੰਡਿਆਂ ਨੂੰ ਮੈਨੂੰ ਲੱਗਦਾ ਵੀ ਥੋੜ੍ਹਾ ਬਹੁਤ ਗੁੰਮਰਾਹ ਵੀ ਹੋ ਜਾਂਦੇ ਆ ਹਰੇਕ ਪਾਸੇ, ਪੈਸਾ ਟਕਾ ਵੀ ਕਈ ਵਾਰੀ ਕੋਈ ਪਬਲਿਸ਼ਰ ਵੱਧ ਲੈ ਲੈਂਦਾ, ਅਤੇ ਪਰ ਮੈਨੂੰ ਲੱਗਦਾ ਵੀ ਜ਼ਿਆਦਾ ਕੋਈ ਨਹੀਂ ਹੈਗਾ, ਪਰ ਸੌਖਿਆਂ ਮਿਲ ਜਾਂਦਾ।
ਹੂੰ ਹੂੰ
ਅਗਰ ਤੁਹਾਡੇ ਕੋਲ ਕਹਾਣੀ ਚੰਗੀ ਹੈਗੀ ਆ ਤਾਂ ਉਹਨੂੰ ਪਲੇਟਫਾਰਮ ਮਿਲ ਜਾਂਦਾ।
ਹੂੰ ਹੂੰ। ਤਾਂ ਇੱਕ ਗੱਲ ਮੇਰੇ ਦਿਮਾਗ 'ਚ ਹੋ ਰਹੀ ਬਈ, ਤੁਹਾਡੀ ਕਿਤਾਬ ਜਦੋਂ ਮੈਂ ਦੇਖੀ ਸੀ, ਲਿਖਿਆ ਮੈਂ apsraa, ਤਾਂ ਪਿੱਛੇ ਜਿਹੇ ਇੱਕ ਗਾਣਾ ਵੀ ਬੜਾ ਫੇਮਸ ਹੋਇਆ apsraa, ਹਨਾ?
ਹੂੰ ਹੂੰ Jaani ਦਾ ਲਿਖਿਆ ਗਾਣਾ।
ਤੁਸੀਂ ਸੁਣਿਆ ਹੋਣਾ ਸ਼ਾਇਦ, Jaani ਦਾ ਲਿਖਿਆ ਹੋਇਆ। ਤੇ ਮੇਰੇ ਦਿਮਾਗ 'ਚ ਉਦੋਂ ਆਇਆ ਵੀ ਯਾਰ apsraa ਕਿਤੇ Jaani ਨੇ ਇਹਦਾ Title ਚੁਰਾਇਆ ਜਾਂ ਤੁਸੀਂ ਉਹਦਾ Title ਚੁਰਾਇਆ, ਇਹ ਕੀ ਚੱਕਰ ਜਿਹਾ। ਪਰ ਮੈਂ ਕਿਤਾਬ ਪੜ੍ਹੀ ਆ ਤਾਂ ਇਹਦਾ ਜਿਹੜਾ ਨਾਮ ਬੜਾ ਖੂਬਸੂਰਤ ਆ, ਬੜਾ ਜਾਂ ਨਾਰਮਲੀ ਜਿਹੜਾ ਦਿਮਾਗ 'ਤੇ ਚੜ੍ਹਨ ਵਾਲਾ ਜਾਂ ਤੁਹਾਡੇ ਮੂੰਹ 'ਤੇ ਚੜ੍ਹਨ ਵਾਲਾ ਸ਼ਬਦ ਹੈਗਾ apsraa।
ਹੂੰ ਹੂੰ ਹੂੰ
ਇਹਦਾ ਫਿਰ ਨਾਮ ਜਦੋਂ ਤੁਸੀਂ ਰੱਖਦੇ ਹੋ ਤਾਂ ਕਿੱਦਾਂ, ਕਿਸ ਤਰ੍ਹਾਂ ਵਿਧ ਬਣਦੀ ਉਹਦੀ ਨਾਮ ਦੀ, ਵੀ ਆਪਾਂ ਇਹੀ ਨਾਮ ਜਿਹੜਾ ਸਿਲੈਕਟ ਕਰਕੇ ਰੱਖਣਾ?
ਹੂੰ ਹੂੰ। ਕਈ ਵਾਰੀ ਨਾ ਜਦੋਂ ਬੁੱਕ ਫੇਅਰ 'ਤੇ ਜਾਂਦੇ ਹਾਂ, ਕਿਸੇ ਮੇਲੇ 'ਤੇ ਜਾਂਦੇ ਹਾਂ, ਤਾਂ ਮਤਲਬ ਜਦੋਂ ਆਪਾਂ ਕਿਸੇ ਸਟਾਲ 'ਤੇ ਬਹਿੰਦੇ ਹਾਂ ਤਾਂ ਉੱਥੇ ਜ਼ਿਆਦਾਤਰ ਕਿਤਾਬ ਨਾ ਨਵੇਂ ਮੁੰਡੇ ਜਾਂ ਛੋਟੀ ਉਮਰ ਦੇ ਮੁੰਡੇ ਕੁੜੀਆਂ ਚੱਕ ਲੈਂਦੇ, ਉਹਨਾਂ ਨੂੰ ਲੱਗਦਾ ਹੁੰਦਾ ਵੀ ਇਹ Jaani ਵਾਲੀ apsraa ਹੈ, ਅਤੇ ਉਹ ਇੱਕ ਨਾਮ ਤਾਂ ਉਹਨਾਂ ਨੇ ਪਹਿਲਾਂ ਹੀ ਸੁਣਿਆ।
ਹੂੰ ਹਾਂ। ਹੂੰ
ਅਤੇ ਪਰ ਇਹ ਕਿਤਾਬ 2018 'ਚ ਆ ਗਈ ਸੀ ਤਾਂ Jaani ਨੇ ਗਾਣਾ ਇਹ ਬਾਅਦ 'ਚ ਕੀਤਾ ਸੀਗਾ।
ਹੂੰ
ਕਈ ਮੈਨੂੰ ਕਹਿ ਦਿੰਦੇ ਤੇਰਾ Title ਚੋਰੀ ਕਰ ਲਿਆ Jaani ਨੇ, ਅਤੇ ਮੈਂ ਕਹਿੰਦਾ ਨਹੀਂ, ਇਹ apsraa ਨਾਮ ਤਾਂ ਬਹੁਤ ਪੁਰਾਣਾ ਅਤੇ ਮੈਂ ਵੀ ਤਾਂ ਕਿਤੋਂ ਲਈ ਹੈ, ਅਤੇ ਇੱਦਾਂ ਦਾ ਨਹੀਂ ਹੈਗਾ।
<laughs> ਹੂੰ
ਅਤੇ apsraa ਨਾਮ ਰੱਖਣ ਦਾ ਕੀ ਕਾਰਨ ਸੀਗਾ, ਉਹ ਇਹ ਸੀਗਾ ਕਿ ਜਿਵੇਂ ਆਪਾਂ ਕੁੜੀਆਂ ਨੂੰ ਕਹਿੰਦੇ ਹਾਂ ਨਾ ਵੀ ਬਹੁਤ ਮਾੜੇ ਜਿਹੇ ਨਾਮ ਅਸੀਂ ਦਿੰਦੇ ਹਾਂ, ਜਿਹੜੇ ਘਰ ਦੇ ਵਿੱਚ ਦੋ ਕੁੜੀਆਂ ਪਹਿਲੀਆਂ ਵੱਡੀਆਂ ਹੋ ਗਈਆਂ, ਮੁੰਡਾ ਨਹੀਂ ਹੋਇਆ, ਤਾਂ ਉਹਨਾਂ ਨੂੰ ਹੁੰਦਾ ਵੀ ਇਹ ਕਿਤੇ ਤੀਸਰੀ ਕੁੜੀ ਨਾ ਇੱਕ ਹੋਰ ਦੀ ਬਾਂਹ ਫੜ ਲਿਆਵੇ, ਠੀਕ ਹੈ।
ਹੂੰ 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 ਹੂੰ
ਤਾਂ ਉਹਨਾਂ ਨੂੰ ਹੁੰਦਾ ਹੈ ਕਿ ਮੁੰਡਾ ਹੋਵੇ, ਅਤੇ ਕੁੜੀਆਂ ਦੇ ਨਾਮ ਵੀ ਆਪਾਂ ਅਜੀਬ ਅਜੀਬ ਜਿਹੜੇ ਦੇਖਦੇ ਹਾਂ, ਵਿੱਚ ਤਾਂ ਆਪਾਂ ਨਾਮ ਸੁਣਦੇ ਵੀ ਕੁੜੀ ਦਾ ਨਾਮ ਰੱਖਤਾ ਮਰੀ, ਵੀ ਇਹਨਾਂ ਤੋਂ ਚੰਗੇ ਨਾ ਵਾਧੂ।
ਹੂੰ
ਮੈਂ ਇੱਕ ਕੁੜੀ ਦਾ ਨਾਮ ਰੱਖਿਆ ਦੇਖਿਆ, ਉਹਦਾ ਨਾਮ ਸੀ ਵਾਧੂ।
ਹੂੰ ਹੂੰ
ਮੈਂ ਕਿਹਾ ਇਹਦਾ ਨਾਮ ਵਾਧੂ ਕਿਉਂ ਰੱਖਿਆ? ਕਹਿੰਦੀ ਇਹ ਵਾਧੂ ਹੀ ਆ ਗਈ ਬਸ।
ਮਤਲਬ ਉਹਦੀ ਕੋਈ ਵੈਲਿਊ ਨਹੀਂ। ਮੈਨੂੰ ਲੱਗਦਾ ਜੇ ਉਹਦੀ ਥਾਂ ਤੇ ਕੋਈ ਮੁੰਡਾ ਹੁੰਦਾ ਤਾਂ ਉਹਦਾ ਨਾਂ ਵਾਧੂ ਨਹੀਂ ਰੱਖਣਾ ਸੀਗਾ।
ਬਿਲਕੁਲ।
ਤੇ apsraa ਇੱਕ ਬਹੁਤ ਪੋਜ਼ਿਟਿਵ ਜਿਹਾ ਨਾਮ ਆ ਬਈ, ਤਾਂ ਮੈਨੂੰ ਲੱਗਦਾ ਵੀ ਕੋਈ ਵੀ ਕੁੜੀ ਆ, ਉਹ ਬੇਸ਼ੱਕ ਰੰਗ ਦੀ ਗੋਰੀ ਹੈ, ਕਾਲੀ ਹੈ, ਮਧਰੀ ਹੈ, ਲੰਬੀ ਹੈ, ਤੇ ਉਹਦੇ ਵਿੱਚ ਬੇਸ਼ੱਕ ਸਰੀਰਕ ਤੌਰ ਤੇ ਵੀ ਕੋਈ ਨੁਕਸ ਹੈਗਾ, ਤਾਂ ਮੈਨੂੰ ਲੱਗਦਾ ਹਰ ਇਨਸਾਨ ਆਪਣੇ ਆਪ ਦੇ ਵਿੱਚ ਨਾ ਖੂਬਸੂਰਤ ਹੈ।
ਹੂੰ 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 ਉਹ ਆਪਣੇ ਆਪ ਦੇ ਵਿੱਚ apsraa,
ਹਾਂ, ਤਾਂ ਉਹ ਆਪਣੇ ਆਪ ਦੇ ਵਿੱਚ apsraa ਹੈ ਤੇ ਇੱਕ ਬਹੁਤ ਪੋਜ਼ਿਟਿਵ ਜਿਹਾ ਨਾਮ ਹੈ ਜਿਹੜਾ ਅਸੀਂ ਉਹਨਾਂ ਨੂੰ ਦਿੱਤਾ।
ਬਿਲਕੁਲ। ਮੈਨੂੰ ਲੱਗਦਾ ਬਾਈ ਇਹ ਜਦੋਂ ਆਪਾਂ ਇਹ ਨਾਮ ਪੜ੍ਹਦੇ ਹਾਂ ਤਾਂ ਉਹਨਾਂ ਦੇ ਇੱਕ ਉਤਸੁਕਤਾ ਵੀ ਜਾਗਦੀ ਹੈ ਨੌਜਵਾਨਾਂ 'ਚ ਕਿ ਯਾਰ apsraa ਕਿੱਦਾਂ ਦੀ ਕੁੜੀ, ਉਹਦੇ ਦਿਮਾਗ ਦੇ ਵਿੱਚ ਇੱਕ ਫੀਚਰ ਬਣਦਾ।
ਹੂੰ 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 ਹੂੰ
ਤੋਂ ਬਿਲਕੁਲ ਜਾ ਕੇ ਜਿਵੇਂ ਕਿਉਂਕਿ ਲਾਸਟ ਸਾਲ ਬਹੁਤ ਜ਼ਿਆਦਾ ਸੇਲ ਹੋਈ ਹੈ ਹਨਾ, ਤਾਂ ਅੱਛੇ ਤਰੀਕੇ ਨਾਲ ਜਿਹੜੇ ਨੌਜਵਾਨ ਇਹਨੂੰ ਪੜ੍ਹ ਰਹੇ ਨੇ, ਤੁਹਾਡੇ ਕੋਲ ਬਹੁਤ ਸਾਰੇ ਕਮੈਂਟਾਂ ਦੇ ਵਿੱਚ ਤੁਸੀਂ ਤੁਹਾਨੂੰ ਦੱਸਦੇ ਨੇ ਵੀ ਜੀ ਸਾਨੂੰ ਬਹੁਤ ਚੰਗੀ ਲੱਗੀ।
ਹੂੰ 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 ਹੂੰ।
ਤਾਂ ਇੱਕ ਜੇ ਇਹਦੇ ਨਾਮ ਕਰਕੇ ਮੇਰੇ ਖਿਆਲ 'ਚ ਸਭ ਤੋਂ ਵੱਡਾ ਕਾਰਨ ਹੈ, ਨਾਮ ਦਾ ਵੀ ਵੱਡਾ ਕਾਰਨ ਇਹ ਹੈਗਾ ਜ਼ਿਆਦਾ ਸੇਲ ਹੋਣ ਦਾ।
ਦੇਖੋ, ਫਸਟ ਲੁੱਕ ਵੀ ਕਿਤੇ ਨਾ ਕਿਤੇ ਪ੍ਰਭਾਵ ਪਾਉਂਦੀ ਹੈ। ਤੁਹਾਡਾ Title, ਤੁਹਾਡਾ ਸਰਵਰਕ, ਉਹ ਸਾਰੀਆਂ ਚੀਜ਼ਾਂ, ਜਿਵੇਂ ਆਪਾਂ ਕਹਿ ਦਿੰਦੇ ਕਿਸੇ ਬੰਦੇ ਨੂੰ ਆਪਾਂ ਮਿਲਣ ਵੇਲੇ ਪਹਿਲਾਂ ਤਾਂ ਉਹਦੀ first look, first impression is the last impression, ਤਾਂ ਉਹ ਚੀਜ਼ਾਂ ਕੰਮ ਤਾਂ ਕਰਦੀਆਂ ਨੇ।
ਹੂੰ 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 ਹੂੰ
ਤੇ ਜ਼ਿਆਦਾ ਵਿਕਣ ਦਾ ਕਾਰਨ ਕੀ ਹੁੰਦਾ ਹੈ ਕਿ ਤੁਸੀਂ ਕਹਾਣੀ ਨੂੰ ਲੋਕੀ ਜ਼ਿਆਦਾ ਰਿਲੇਟ ਕਰ ਪਾਉਂਦੇ ਨੇ।
ਹੂੰ
ਤੇ ਮੁੰਡੇ ਕੁੜੀਆਂ ਜਦੋਂ ਉਹਨਾਂ ਨੂੰ ਪੜ੍ਹਦੇ ਨੇ ਤਾਂ ਉਹਨਾਂ ਨੂੰ ਲੱਗਦਾ ਵੀ ਕਿਤੇ ਨਾ ਕਿਤੇ ਸਾਡੀ ਕਹਾਣੀ ਹੈ, ਕੁੜੀਆਂ ਨੂੰ ਲੱਗਦੀ ਹੈ ਵੀ ਇਹ ਸਾਡੀ ਕਹਾਣੀ ਹੈ, ਠੀਕ ਹੈ।
ਹੂੰ ਹੂੰ
ਤਾਂ ਉਹ ਇੱਕ ਵਿਕਣ ਦਾ ਕਾਰਨ ਹੈ ਵੀ ਜਦੋਂ ਉਹ ਇਹਨੂੰ ਅੱਗੇ ਦੀ ਅੱਗੇ ਪ੍ਰਮੋਟ ਕਰਦੇ ਕਿ ਯਾਰ ਜ਼ਿਆਦਾਤਰ ਕੀ ਕਹਿੰਦੇ ਆ ਵੀ ਅਸੀਂ ਇਹ ਕਿਤਾਬ ਨਾ, ਮੁੰਡੇ ਕਹਿੰਦੇ ਇਹ ਕਿਤਾਬ ਅਸੀਂ ਫਲਾਨੀ ਆਪਣੀ ਫਰੈਂਡ ਨੂੰ ਜਿਹੜੀ ਹੈਗੀ ਆ ਮੈਂ ਗਿਫਟ ਕੀਤੀ ਆ, ਜਾਂ ਹੁਣ ਵੀ ਮੰਗਾਉਂਦੇ ਨੇ ਬਈ ਤੁਸੀਂ ਆਟੋਗ੍ਰਾਫ ਦੇ ਕੇ ਇਹ ਕਿਤਾਬ ਅੱਗੇ ਅਸੀਂ ਭੇਜਣੀ ਆ, ਉਹਨਾਂ ਦਾ ਨਾਮ ਉਹ ਕਹਿੰਦੇ ਵੀ ਤੁਸੀਂ ਇਹ ਨਾਮ ਲਿਖ ਕੇ ਭੇਜਣਾ ਨਾ, ਮਤਲਬ ਵੀ ਆਪਣੀ ਫਰੈਂਡ ਨੂੰ ਗਿਫਟ ਕਰਨੀ ਆ, ਤਾਂ ਉਹਨਾਂ ਨੂੰ ਲੱਗਦਾ ਹੁੰਦਾ ਵੀ ਮੈਂ ਫਲਾਨੀ ਕੁੜੀ ਨੂੰ ਇਹ ਕਿਤਾਬ ਪੜ੍ਹਾਉਣੀ ਆ।
ਹੂੰ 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 ਹੂੰ
ਤਾਂ ਜਿਨ੍ਹਾਂ ਨੂੰ ਲੱਗਦਾ ਹੁੰਦਾ ਕੁੜੀਆਂ ਨੂੰ ਕਿ ਸਾਡੀ ਲਾਈਫ ਦੇ ਵਿੱਚ ਬਹੁਤ ਦੁੱਖ ਤਕਲੀਫ ਨੇ ਤੇ ਅਸੀਂ ਕੁਛ ਨਹੀਂ ਕਰ ਸਕਦੇ, ਸਾਡੀ ਜ਼ਿੰਦਗੀ ਬਸ ਸਾਡੀ ਕਿਸਮਤ ਹੀ ਇਹ ਹੈ, ਤਾਂ ਉਹਨਾਂ ਨੂੰ ਲੱਗਦਾ ਹੁੰਦਾ ਕਿ ਯਾਰ ਇਹ ਕਿਤਾਬ ਇਹਨੂੰ ਗਿਫਟ ਕੀਤੀ ਜਾਵੇ ਤਾਂ ਇਹ ਪੜ੍ਹੂਗੀ ਤਾਂ ਇਹਨੂੰ ਲੱਗੂਗਾ ਕਿ ਨਹੀਂ ਇਹਨਾਂ ਚੋਂ ਨਿਕਲਿਆ ਜਾ ਸਕਦਾ।
ਹੂੰ ਹੂੰ ਹੂੰ। ਬਈ ਜਿਵੇਂ ਆਪਾਂ apsraa ਦੇ ਵਿੱਚ ਦੇਖਿਆ ਕਿ ਉਹ ਲੜਕੀ ਜਿਹੜੀ ਜ਼ਿੰਦਗੀ ਕਿੰਨੇ ਉਤਾਰ ਚੜ੍ਹਾਅ ਆਉਂਦੇ, ਕਿੰਨੇ ਦੁਖਾਂਤ ਆਉਂਦੇ ਆ ਹਨਾ, ਉਹ ਕਿਵੇਂ ਫਿਰ ਉੱਭਰ ਕੇ ਨਿਕਲਦੀ ਆ, ਕਿਵੇਂ ਸਮਾਜ ਦੇ ਵਿੱਚ ਇਹ ਭੇੜੀ ਹੈ, ਕਿਵੇਂ ਥਾਂ ਥਾਂ ਉਹਨੂੰ ਨੋਚਣ ਦੀ ਕੋਸ਼ਿਸ਼ ਕਰਦੇ ਆ, ਉਹ ਸਾਰੀਆਂ ਗੱਲਾਂ 'ਚ ਤੁਸੀਂ ਬਾਖੂਬੀ ਲਿਖੀਆਂ ਨੇ।
ਹੂੰ ਹੂੰ ਹਾਂਜੀ। ਹੂੰ ਹੂੰ ਹੂੰ
ਤੇ ਜਦੋਂ ਸਾਡੀਆਂ ਲੜਕੀਆਂ, ਨੌਜਵਾਨ ਲੜਕੀਆਂ ਪੜ੍ਹਦੀਆਂ ਨੇ, ਕਿਤੇ ਨਾ ਕਿਤੇ ਅੰਦਰੋਂ ਉਹਨਾਂ ਦੇ ਵਿੱਚ ਉਹ ਕੌਨਫੀਡੈਂਸ ਜਾਂ ਅੰਦਰੋਂ ਤਾਕਤ ਤਾਂ ਬਿਲਡ ਹੁੰਦੀ ਹੈ ਨਾ ਇਹਨੂੰ ਪੜ੍ਹ ਕੇ।
ਹੂੰ ਹੂੰ ਹਾਂ ਬਿਲਕੁਲ। ਤੁਸੀਂ ਦੇਖੋ, ਇੱਕ ਕੁੜੀ ਜਦੋਂ ਘਰੋਂ ਨਿਕਲਦੀ ਹੈ ਨਾ ਬਈ, ਤਾਂ ਉਹਦੇ ਮੰਨ ਲਓ ਉਹਨੇ ਕਾਲਜ ਜਾਣਾ, ਤਾਂ ਕਾਲਜ ਜਾਣ ਤੱਕ ਉਹਨੂੰ ਕਿਤੇ ਨਾ ਕਿਤੇ ਰਸਤੇ 'ਚ, ਬੱਸ 'ਚ, ਉਹ ਸਾਰੀਆਂ ਮਤਲਬ ਜਗ੍ਹਾ 'ਤੇ ਉਹਨੂੰ ਇਹ ਹੁੰਦਾ ਹੈ ਕਿ ਮੈਨੂੰ ਕੋਈ ਛੇੜ ਨਾ ਦੇਵੇ, ਮੈਨੂੰ ਕੋਈ ਬੈਡ ਕਮੈਂਟ ਨਾ ਪਾਸ ਕਰ ਦੇ, ਠੀਕ ਹੈ, ਮੇਰੇ ਨਾਲ ਕੋਈ ਬੰਦਾ ਇੱਦਾਂ ਗਲਤ ਤਰੀਕੇ ਨਾਲ ਮੈਨੂੰ ਟੱਚ ਨਾ ਕਰ ਲੇ।
ਹੂੰ ਹੂੰ ਹੂੰ
ਮੰਨ ਲਓ ਕੋਈ ਕੁੜੀ ਸੁਨਸਾਨ ਰਸਤੇ 'ਤੇ ਜਾਵੇ, ਮੁੰਡੇ ਨੂੰ ਕੀ ਹੋਊਗਾ ਕਿ ਮੁੰਡੇ ਨੂੰ ਵੱਧ ਤੋਂ ਵੱਧ ਇਹ ਹੋ ਸਕਦਾ ਕਿ ਮੈਨੂੰ ਮੇਰੇ ਤੋਂ ਜੇ ਕੋਈ ਮੋਬਾਇਲ ਜਾਂ ਮੇਰੇ ਕੋਲੇ ਕੋਈ ਪੈਸਾ ਹੈਗਾ ਉਹ ਨਾ ਚੋਰੀ ਹੋ ਜਾਏ।
ਹੂੰ ਹੂੰ
ਤਾਂ ਕੁੜੀ ਨੂੰ ਇੱਕ ਇਹ ਡਰ ਹੈ ਕਿ ਉਹਦੀ ਜਿਹੜੀ ਮਤਲਬ ਉਹਨੂੰ ਗਲਤ ਤਰੀਕੇ ਨਾਲ ਛੇੜਾ ਨਾ ਜਾਵੇ, ਉਹਦੇ ਨਾਲ ਰੇਪ ਹੋਣ ਦਾ ਡਰ, ਹੋਰ ਚੀਜ਼ਾਂ ਨਾਲ ਉਹਦੀ ਮਰਜ਼ੀ ਤੋਂ ਖਿਲਾਫ ਉਹਦੇ ਨਾਲ ਚੀਜ਼ਾਂ ਹੋਣ ਦਾ ਜਿਹੜਾ ਡਰ ਹੁੰਦਾ, ਤਾਂ ਮੈਨੂੰ ਲੱਗਦਾ ਵੀ ਉਹ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਸਾਡੇ ਮਤਲਬ ਸਾਨੂੰ ਪਿਆਰ ਨੂੰ ਔਰ ਮੁਹੱਬਤ ਨੂੰ ਅਸੀਂ ਕਹਿੰਦੇ ਵੀ ਅਸੀਂ ਇਸ਼ਕ ਕਰਦੇ ਹਾਂ, ਹਨਾ। ਮੈਨੂੰ ਲੱਗਦਾ ਵੀ ਇਹਦੇ ਮਾਇਨੇ ਕੁਝ ਹੋਰ ਨੇ, ਉਹਨੂੰ ਸਾਨੂੰ ਉਹ ਸਮਝ ਲੈਣਾ ਚਾਹੀਦਾ ਕਿ ਵਾਕਈ ਅਸੀਂ ਉਹ ਕਰਦੇ ਹਾਂ ਜਾਂ ਨਹੀਂ ਕਰਦੇ।
ਹੂੰ ਹੂੰ ਹੂੰ।
ਅਸੀਂ ਆਪਣੇ ਪ੍ਰੋਫਿਟ ਲਈ, ਆਪਣੇ ਫਾਇਦੇ ਲਈ ਚੀਜ਼ਾਂ ਨੂੰ ਜਾਂ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਅਸੀਂ ਮੈਨੂਪਲੇਟ ਕਰਦੇ ਹਾਂ, ਠੀਕ ਹੈ।
ਕਿਤੇ ਨਾ ਕਿਤੇ ਉਹਨਾਂ ਦੀ ਆਜ਼ਾਦੀ ਹੈ ਜਿਹੜੀ, ਉਹਨੂੰ ਆਪਾਂ ਨੱਪ ਕੇ ਰੱਖਿਆ ਹੋਇਆ ਕਿਸੇ ਨਾ ਕਿਸੇ ਕੋਨੇ 'ਚ।
ਹਾਂ ਬਿਲਕੁਲ ਬਾਈ, ਬਿਲਕੁਲ ਬਾਈ, ਬਿਲਕੁਲ ਬਿਲਕੁਲ।
ਹਾਂ, ਤਾਂ ਬਾਈ ਤੁਹਾਡੀ ਬੁੱਕ ਆ ਜਿਹੜੀ apsraa, ਬਹੁਤ ਅੱਛਾ ਜਿਹੜਾ ਹੈਗਾ ਨੌਜਵਾਨਾਂ ਦੇ ਵਿੱਚ ਜਾ ਰਹੀ ਆ, ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਭਵਿੱਖ ਦੀਆਂ ਕੀ ਯੋਜਨਾਵਾਂ ਨੇ, ਉਹ ਜ਼ਰੂਰ ਸਾਡੇ ਨਾਲ ਸਾਂਝੀਆਂ ਕਰੋ ਕਿ ਤੁਹਾਡੀਆਂ ਭਵਿੱਖ ਦੀਆਂ ਯੋਜਨਾਵਾਂ ਕੀ ਨੇ।
ਹੂੰ, ਠੀਕ ਹੈ।
ਕੋਈ ਕਿਤਾਬ ਆ ਰਹੀ ਆ, ਕੋਈ ਨਾਵਲ ਆ ਰਿਹਾ, ਅੱਗੇ ਕੁਝ ਕਰ ਰਹੇ ਹੋ?
ਹੂੰ ਹੂੰ। ਹਾਂ, ਇੱਕ ਮੇਰਾ ਇਸ ਤੋਂ ਬਾਅਦ ਨਾਵਲ ਆ ਰਿਹਾ ਤੇ ਉਹ ਲਵ ਸਟੋਰੀ ਹੈ, ਤੇ ਉਹਦੇ ਲਈ ਮੈਂ ਵੀ ਬਹੁਤ ਐਕਸਾਈਟਡ ਹਾਂ ਮੈਨੂੰ, ਕਿਉਂਕਿ ਮੈਨੂੰ ਉਹ ਸਟੋਰੀ ਬਹੁਤ ਪਸੰਦ ਹੈ।
ਹੂੰ ਹੂੰ ਹੂੰ
ਔਰ ਮੈਨੂੰ ਲੱਗਦਾ ਹੁੰਦਾ ਕਿ ਜਿਵੇਂ ਅਸੀਂ ਕਿਸੇ ਕੁੜੀ ਨੂੰ ਪਿਆਰ ਕਰਦੇ ਹਾਂ ਨਾ, ਤਾਂ ਮੈਨੂੰ ਲੱਗਦਾ ਹੁੰਦਾ ਕਿ ਸਾਨੂੰ ਬਾਅਦ 'ਚ ਸਮਝ ਆਉਂਦੀ ਹੈ ਜਦੋਂ ਉਹ ਸਾਡੇ ਕੋਲੋਂ ਚਲਾ ਜਾਂਦਾ ਕਿ ਇਹਨੂੰ ਮਤਲਬ ਮੈਨੂੰ ਵਧੀਆ ਤਰੀਕੇ ਨਾਲ ਟਰੀਟ ਕਰਨਾ ਚਾਹੀਦਾ ਸੀ।
ਹੂੰ ਹੂੰ ਹੂੰ
ਜੇ ਇਹ ਬੰਦਾ ਮੇਰੇ ਕੋਲੋਂ ਗਿਆ ਨਾ ਤਾਂ ਇਹਦੇ ਪਿੱਛੇ ਮੇਰੀ ਗਲਤੀ ਸੀ, ਇੱਥੇ ਇੱਥੇ ਆਹ ਗਲਤੀਆਂ ਕੀਤੀਆਂ। ਹੁਣ ਮੁੰਡੇ ਕੁੜੀਆਂ ਨੂੰ ਹੁਣ ਕੀ ਕਰਦੇ ਆ, ਉਹਨਾਂ ਨੂੰ ਹੁੰਦਾ ਵੀ ਉਹਦੇ ਇੰਸਟਾਗ੍ਰਾਮ ਦਾ ਪਾਸਵਰਡ ਵੀ ਸਾਨੂੰ ਪਤਾ ਹੋਵੇ, ਇੱਥੋਂ ਤੱਕ ਦੀ ਆਜ਼ਾਦੀ ਵੀ ਅਸੀਂ ਖੋਹ ਲੈਂਦੇ ਹਾਂ ਨਾ।
ਹੂੰ ਹੂੰ
ਤਾਂ ਮੈਨੂੰ ਲੱਗਦਾ ਹੈ ਕਿ ਸਾਨੂੰ ਵਧੀਆ ਤਰੀਕੇ ਨਾਲ ਆਪਣੇ ਪਾਰਟਨਰ ਨੂੰ, ਆਪਣੇ ਗਰਲਫਰੈਂਡ ਨੂੰ, ਬੁਆਏਫਰੈਂਡ ਨੂੰ ਸਮਝਣ ਦਾ ਸਾਨੂੰ ਇੱਕ ਜਰੀਆ ਮਿਲੇ ਜਾਂ ਸਾਨੂੰ ਇੱਕ ਸਮਝ ਆਵੇ।
ਹੂੰ ਹੂੰ
ਤੇ ਉਹ ਸਾਰਾ ਕੁਝ ਦੇਖਦਿਆਂ ਮੈਂ ਇੱਕ ਨਾਵਲ ਲਿਖ ਰਿਹਾ, ਲਵ ਸਟੋਰੀ ਹੈ ਉਹ।
ਹੂੰ
ਤੇ ਮੈਨੂੰ ਲੱਗਦਾ ਹੈ ਕਿ ਉਹਨੂੰ ਕੋਈ ਵੀ ਪੜ੍ਹੂਗਾ ਤਾਂ ਉਹਨੂੰ ਇਹ ਲੱਗੂਗਾ ਕਿ ਇਹ ਮੇਰੀ ਲਵ ਸਟੋਰੀ ਹੈ। ਤੇ ਜੇ ਉਹਨੂੰ ਉਹ ਕਰ ਚੁੱਕਿਆ ਕਿਸੇ ਨੂੰ ਪਿਆਰ, ਤਾਂ ਉਹਨੂੰ ਲੱਗੂਗਾ ਇਹ ਚੀਜ਼, ਉਹ ਮਹਿਸੂਸ ਕਰੂਗਾ ਕਿ ਯਾਰ ਮੈਨੂੰ ਉੱਥੇ ਇਹ ਨਹੀਂ ਕਰਨਾ ਚਾਹੀਦਾ ਸੀ।
ਹੂੰ ਹੂੰ
ਜੇ ਮੇਰੇ ਕੋਲੋਂ ਮੇਰੀ ਗਰਲਫਰੈਂਡ ਦੂਰ ਗਈ ਹੈ, ਹਨਾ, ਮੇਰੇ ਪਿਆਰ ਕਰਨ ਵਾਲਾ ਮੇਰੇ ਤੋਂ ਦੂਰ ਗਿਆ, ਤਾਂ ਉਹਦੀ ਵਜ੍ਹਾ ਇਹ ਸੀਗੀ।
ਹੂੰ
ਅਸੀਂ ਪਿਆਰ ਦੇ ਵਿੱਚ ਲੋਕੀ ਦੇਖੋ ਤੁਸੀਂ ਕਿੰਨੇ ਬਰਬਾਦ ਹੁੰਦੇ ਨੇ, ਘਰਾਂ ਦੇ ਘਰ ਬਰਬਾਦ ਹੋ ਜਾਂਦੇ ਨੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਕੁੜੀਆਂ ਮੁੰਡੇ ਆਪਣੇ ਫਿਊਚਰ ਨੂੰ ਛੱਡ ਦਿੰਦੇ ਨੇ, ਉਹਨਾਂ ਨੂੰ ਲੱਗਦਾ ਕਿ ਪਿਆਰ ਹੀ, ਇਹ ਮੁੰਡਾ ਜਾਂ ਇਹ ਕੁੜੀ ਹੀ ਮੇਰੇ ਲਈ ਸਭ ਕੁਛ ਹੈ, ਬਾਕੀ ਸਾਰੇ ਉਹਦੇ ਪਿਛਲੀ ਫੈਮਿਲੀ, ਠੀਕ ਹੈ, ਅੱਗੇ ਦੇ ਫਿਊਚਰ ਪਲਾਨ, ਉਹ ਸਾਰੇ ਉਹ ਮਿੱਟੀ ਕਰ ਦਿੰਦੇ।
ਹੂੰ
ਉਹਨਾਂ ਨੂੰ ਲੱਗਦਾ ਹੁੰਦਾ ਬਸ ਵੀ ਮੈਂ ਵਿਆਹ ਕਰਾ ਲਾਂ ਤੇ ਗੱਲ ਖਤਮ। ਤੇ ਫਿਰ ਵਿਆਹ ਕਰਾਉਣ ਤੋਂ ਬਾਅਦ ਜਦੋਂ ਤੁਹਾਡੀ ਮਹਿਬੂਬਾ ਤੁਹਾਡੀ ਪਤਨੀ ਬਣਦੀ ਹੈ, ਤੇ ਫਿਰ ਉਹ ਮਹਿਬੂਬਾ ਤਾਂ ਰਹਿੰਦੀ ਨਹੀਂ, ਠੀਕ ਹੈ।
ਹੂੰ ਹੂੰ ਹੂੰ। ਬਿਲਕੁਲ।
ਫਿਰ ਤੁਹਾਨੂੰ ਲੱਗਦਾ ਯਾਰ ਵੀ ਇਹ ਵੀ ਮਤਲਬ ਵੀ ਫਿਰ ਮੇਰੀ ਜ਼ਿੰਦਗੀ 'ਚ ਕੋਈ ਰਸ ਨਹੀਂ ਰਿਹਾ, ਹਨਾ।
ਹੂੰ ਹੂੰ
ਤਾਂ ਮੈਨੂੰ ਲੱਗਦਾ ਕਿ ਸਾਨੂੰ ਇੱਕ ਸਮਝ ਹੋਣੀ ਚਾਹੀਦੀ ਹੈ। ਤਾਂ ਉਹ ਮੈਨੂੰ ਲੱਗਦਾ ਨਾਵਲ ਹੈ ਜਿਹੜਾ ਉਹ ਬਹੁਤ ਕੰਮ ਆਊਗਾ ਨਵੇਂ ਮੁੰਡੇ ਕੁੜੀਆਂ ਦੇ।
ਹੂੰ। ਚਲੋ, ਬਹੁਤ ਵਧੀਆ ਗੱਲ ਆ ਬਈ, ਤੁਹਾਡਾ ਨਾਵਲ ਆ ਰਿਹਾ, ਸਾਨੂੰ ਉਮੀਦ ਆ ਤੇ ਸ਼ੁਭ ਇੱਛਾਵਾਂ ਵੀ ਆ।
Thank you by, thank you.
ਤੇ ਨਾਲ ਦੀ ਨਾਲ ਜਿਹੜੇ ਨਵੇਂ ਨੌਜਵਾਨ ਨੇ ਤੇ ਖਾਸ ਕਰ ਲਿਖਣ ਵਾਲੇ ਪਾਸੇ ਆਪਦੇ ਹੱਥ ਵਧਾ ਰਹੇ ਨੇ, ਤਾਂ ਉਹਨਾਂ ਨੂੰ ਕਿਸ ਤਰ੍ਹਾਂ, ਉਹਨਾਂ ਨੂੰ ਥੋੜ੍ਹਾ ਬਹੁਤ ਤੁਸੀਂ ਜ਼ਰੂਰ ਜਾਣਕਾਰੀ ਦਿਓ ਵੀ ਇਹ ਕੋਈ ਬਹੁਤਾ ਡਰ ਵਾਲਾ ਖੇਤਰ ਨਹੀਂ ਹੈ।
ਹੂੰ ਹੂੰ ਹੂੰ
ਕਈ ਵਾਰ ਇਹ ਹੁੰਦਾ, ਮੈਂ ਬਹੁਤ ਸਾਰੇ ਸਾਥੀਆਂ ਨੂੰ ਦੇਖਿਆ ਨੌਜਵਾਨਾਂ ਨੂੰ, ਬੜੀਆਂ ਉਹਨਾਂ ਨੇ ਕਵਿਤਾਵਾਂ ਲਿਖੀਆਂ ਨੇ, ਬੜੇ ਕਈਆਂ ਨੇ ਗਜ਼ਲਾਂ ਲਿਖੀਆਂ ਹੋਈਆਂ ਨੇ, ਪਰ ਕਾਪੀਆਂ ਭਰ ਭਰ ਘਰੇ ਰੱਖੀਆਂ ਹੋਈਆਂ ਨੇ, ਅੱਜ ਤੱਕ ਪਬਲਿਕ ਤੱਕ ਨਹੀਂ ਲੈ ਕੇ ਆਏ।
ਹੂੰ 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 ਹੂੰ
ਤਾਂ ਮੈਂ ਚਾਹੂੰਗਾ ਵੀ ਤੁਹਾਡੀ ਇਸ ਇੰਟਰਵਿਊ ਦੇ ਨਾਲ ਤੁਸੀਂ ਇੱਕ ਸੁਨੇਹਾ ਵੀ ਜ਼ਰੂਰ ਦਿਓ ਕਿ ਉਹ ਉੱਭਰ ਕੇ ਸਾਹਮਣੇ ਆਉਣ ਤੇ ਖੁੱਲ੍ਹ ਕੇ ਆਪਣੀ ਜਿਹੜੀ ਕਲਾ ਦਾ ਮੁਜ਼ਾਹਰਾ ਕਰਨ।
ਹੂੰ। ਹੂੰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਵੀ ਅਸੀਂ ਮਤਲਬ ਮੈਂ ਵੀ ਹੋ ਸਕਦਾ ਬਹੁਤ ਥਾਵਾਂ 'ਤੇ ਇਹ ਗਿਲਾ ਕੀਤਾ ਹੋਊਗਾ ਕਿ ਪਬਲਿਸ਼ਰ ਨਾ ਪੈਸੇ ਨਹੀਂ ਦਿੰਦੇ। ਪਬਲਿਸ਼ਰ ਸਾਨੂੰ ਮਤਲਬ ਜੇ ਰਾਈਟਰ ਲਿਖੂਗਾ ਤਾਂ ਉਹਦੀ ਕਿਤੇ ਨਾ ਕਿਤੇ ਇਹ ਹੋਊਗਾ ਕਿ ਉਹ ਜੇ ਬਾਕੀ ਸਾਰੀਆਂ ਚੀਜ਼ਾਂ ਨੂੰ ਉਹ ਛੱਡ ਕੇ ਰਾਈਟਿੰਗ ਕਰ ਰਿਹਾ, ਮੰਨ ਲਓ ਉਹ ਆਪਣਾ ਐਕਸਪੀਰੀਅੰਸ ਜਿਹੜਾ ਹੈਗਾ ਲੋਕਾਂ ਨਾਲ ਸ਼ੇਅਰ ਕਰ ਰਿਹਾ, ਤਾਂ ਉਹਨੂੰ ਕਿਤੇ ਨਾ ਕਿਤੇ ਇਹ ਹੁੰਦਾ ਹੈ ਕਿ ਉਹਦਾ ਜੇ ਉਹ ਇਕੱਲਾ ਰਾਈਟਿੰਗ ਕਰ ਰਿਹਾ ਤਾਂ ਉਹਦਾ ਜਿਹੜੀ ਮਤਲਬ ਫੈਮਿਲੀ ਹੈ ਉਸ ਪੈਸੇ ਤੋਂ ਉਹ ਚੱਲੂਗੀ।
ਹੂੰ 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 ਹੂੰ
ਜਾਂ ਲੋਕਾਂ ਨੂੰ ਲੱਗਦਾ ਹੁੰਦਾ ਵੀ ਰਾਈਟਿੰਗ ਨੂੰ ਪ੍ਰੋਫੈਸ਼ਨ ਬਣਾਇਆ ਜਾ ਸਕਦਾ ਕਿ ਨਹੀਂ ਬਣਾਇਆ ਜਾ ਸਕਦਾ, ਤਾਂ ਮੈਂ ਕਹਿੰਦਾ ਵੀ ਰਾਈਟਿੰਗ ਨੂੰ ਪ੍ਰੋਫੈਸ਼ਨ ਬਣਾਇਆ ਜਾ ਸਕਦਾ।
ਹੂੰ
ਤੁਹਾਡਾ ਪਬਲਿਸ਼ਰ, ਤੁਹਾਡੀ ਜਿਹੜੀ ਤੁਹਾਡੀ ਕੰਪਨੀ ਤੁਹਾਨੂੰ ਪ੍ਰਮੋਟ ਕਰ ਰਹੀ ਹੈ, ਉਹ ਤੁਹਾਨੂੰ ਪੈਸਾ ਦੇਗੀ ਦੇਗੀ ਅਗਰ ਤੁਹਾਡੇ ਕੋਲੇ ਟੈਲੈਂਟ ਹੈਗਾ।
ਹੂੰ
ਤਾਂ ਹੁਣ <clears throat> ਜਿਹੜੇ ਨਵੇਂ ਮੁੰਡੇ ਰਾਈਟਿੰਗ ਕਰ ਰਹੇ, ਨਾਵਲ ਲਿਖ ਰਹੇ ਆ, ਕਵਿਤਾ ਲਿਖ ਰਹੇ, ਉਹ ਬਹੁਤ ਪੈਸਾ ਕਮਾ ਰਹੇ ਆ।
ਹੂੰ
ਤਾਂ ਮੈਂ ਜਿਹੜੇ ਮਤਲਬ ਇਸ ਚੀਜ਼ ਦੇ ਵਿੱਚੋਂ ਡਰਦੇ ਵੀ ਹੈ ਜਾਂ, ਪਰ ਇੱਕ ਗੱਲ ਨਾਲ ਨਾਲ ਇਹ ਵੀ ਹੈ ਕਿ ਜੇ ਤੁਸੀਂ ਇਸ ਪ੍ਰੋਫੈਸ਼ਨ 'ਚ ਆਉਂਦੇ ਹੋ ਤਾਂ ਤੁਹਾਡੀ ਸਮਝ ਆ ਜਿਹੜੀ ਉਹ ਥੋੜ੍ਹੀ ਜਿਹੀ ਅੱਛੀ ਹੋਣੀ ਚਾਹੀਦੀ ਆ।
ਹੂੰ
ਤਾਂ ਇਹ ਨਾ ਹੋਵੇ ਕਿ ਤੁਸੀਂ ਕੱਚੀ ਪੱਕੀ ਸਮਝ ਨਾਲ ਕਿਸੇ ਨੂੰ ਕੋਈ ਗੱਲ ਦੱਸ ਰਹੇ ਹੋ। ਤਾਂ ਮੈਨੂੰ ਲੱਗਦਾ ਵੀ ਜਿਹੜੇ ਵੀ ਵਿਸ਼ੇ 'ਤੇ ਤੁਸੀਂ ਲਿਖਣਾ, ਤੇ ਜਿਵੇਂ ਆਪਾਂ ਕਹਿੰਦੇ ਨਾ ਕਿ ਯਾਰ ਇਹ ਬੰਦਾ ਤਾਂ ਫਲਾਣੇ ਵਿਸ਼ੇ 'ਤੇ PhD ਹੈ, ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਉਹ ਕਰ ਲੈਣੀ ਚਾਹੀਦੀ ਹੈ।
ਹੂੰ ਹੂੰ
ਤੇ ਤੁਹਾਡੀ ਸਮਝ, ਜੇ ਤੁਸੀਂ ਮੰਨ ਲਓ ਮੈਂ ਪਿਆਰ 'ਤੇ ਲਿਖਣਾ ਤਾਂ ਮੇਰੀ ਪਿਆਰ 'ਤੇ ਇੱਕ ਸਮਝ ਹੋਣੀ ਚਾਹੀਦੀ ਆ, ਉਹਦੇ ਬੈਕਗਰਾਊਂਡ 'ਤੇ ਇੱਕ ਸਮਝ ਹੋਣੀ ਚਾਹੀਦੀ ਆ ਕਿ ਜੇ ਮੁੰਡਾ ਕੁੜੀ ਇੱਕ ਦੂਜੇ ਨੂੰ ਪਿਆਰ ਕਰਦੇ ਆ ਤਾਂ ਇਹਨਾਂ ਦੀ ਅੱਛੀ ਸਮਝ ਕੀ ਹੋਣੀ ਚਾਹੀਦੀ ਹੈ।
ਹੂੰ ਹੂੰ
ਇਹ ਚੀਜ਼ਾਂ ਨੂੰ ਬਰਬਾਦ ਨਾ ਕਰਨ, ਇਹ ਚੀਜ਼ਾਂ ਨੂੰ ਮਤਲਬ ਜੇ ਤੁਹਾਡੇ ਨਾਲ, ਮੈਨੂੰ ਲੱਗਦਾ ਤੁਹਾਡੇ ਨਾਲ ਕੋਈ ਤੁਹਾਡਾ ਪਾਰਟਨਰ ਹੈ, ਬੇਸ਼ੱਕ ਤੁਹਾਡੀ ਗਰਲਫਰੈਂਡ ਹੈ, ਤਾਂ ਤੁਸੀਂ ਗਰੋਥ ਵੱਲ ਹੋਣੇ ਚਾਹੀਦੇ ਹੋ ਕਿ ਉਹ ਤੁਹਾਡੇ ਕੰਮ ਨੂੰ, ਤੁਹਾਡੀ ਫੈਮਿਲੀ ਨੂੰ, ਤੁਹਾਡੇ ਮੈਂਟਲ ਹੈਲਥ ਨੂੰ ਉਹ ਅੱਛਾ ਕਰੂ, ਕਿ ਹੋਰ ਤੁਹਾਨੂੰ ਪ੍ਰਮੋਟ ਕਰਨ ਦੀ ਕੋਸ਼ਿਸ਼ ਕਰੂ, ਹੋਰ ਤੁਹਾਨੂੰ ਮੋਟੀਵੇਟ ਕਰੂ, ਤੁਹਾਨੂੰ ਸਿੱਖਣ ਦੇ ਵਿੱਚ ਹੋਰ ਹੈਲਪ ਕਰੂ, ਨਾ ਕਿ ਤੁਹਾਨੂੰ ਕਲੇਸ਼ ਦੇ ਵਿੱਚ ਲੈ ਕੇ ਜਾਊ।
ਹੂੰ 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 ਹੂੰ
ਮੈਨੂੰ ਲੱਗਦਾ ਵੀ ਸਾਨੂੰ ਚੀਜ਼ਾਂ ਨੂੰ ਬਰਬਾਦ ਨਹੀਂ ਕਰਨਾ ਚਾਹੀਦਾ ਇਹਨਾਂ 'ਚ ਪੈ ਕੇ। ਅਸੀਂ ਜੇ ਥੋੜ੍ਹਾ ਜਿਹਾ ਬਿਹਤਰੀ ਨਾਲ ਸਮਝੀਏ ਤਾਂ ਅਸੀਂ ਚੀਜ਼ਾਂ ਨੂੰ ਹੋਰ ਸੋਹਣਾ ਕਰ ਸਕਦੇ ਹਾਂ ਔਰ ਆਪਣਾ ਕਰੀਅਰ, ਆਪਣੀ ਫੈਮਿਲੀ, ਆਪਣਾ ਸਾਰੇ ਫਿਊਚਰ ਪਲਾਨ ਨੂੰ ਅੱਛਾ ਕਰ ਸਕਦੇ ਹਾਂ।
ਹੂੰ। ਬਹੁਤ ਬਹੁਤ ਸ਼ੁਭਕਾਮਨਾਵਾਂ ਜੀ ਨਵੇਂ novel ਲਈ।
Thank you, thank you,
ਤੇ ਨਾਲ ਹੀ ਦਰਸ਼ਕਾਂ ਨੂੰ ਬੇਨਤੀ ਆ ਕਿ ਜੇਕਰ ਤੁਸੀਂ ਅਜੇ ਤੱਕ ਨਹੀਂ ਪੜ੍ਹੀ ਬਾਈ ਦੀ ਬੁੱਕ apsraa, ਕਿਸੇ ਵੀ ਤੁਸੀਂ ਬੁੱਕ ਸਟਾਲ ਤੇ ਜਾ ਕੇ, ਬੁੱਕ ਫੇਅਰ ਤੇ ਜਾ ਕੇ ਤੁਹਾਨੂੰ ਆਮ ਹੀ ਮਿਲ ਜਾਣੀ ਆ। ਪਰ ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ, ਜ਼ਰੂਰ ਪੜ੍ਹੋ, ਤੁਹਾਡੀ ਜ਼ਿੰਦਗੀ 'ਚ ਬਹੁਤ ਕੁਝ ਇਹ ਨਵਾਂ ਲੈ ਕੇ ਆਊਗੀ ਜੇ ਤੁਸੀਂ ਇਹਨੂੰ ਪੜ੍ਹੋਗੇ ਤਾਂ। ਤੇ ਜੇਕਰ ਤੁਹਾਨੂੰ ਅੱਜ ਦੀ ਸਾਡੀ ਇਹ ਗੱਲਬਾਤ ਵਧੀਆ ਲੱਗੀ ਆ ਤਾਂ ਸਾਡੇ ਚੈਨਲ ਨੂੰ ਫੋਲੋ ਕਰ ਲਓ, ਲਾਈਕ ਕਰੋ, ਇਸ ਇੰਟਰਵਿਊ ਨੂੰ ਕਮੈਂਟ ਕਰੋ ਤੇ ਸ਼ੇਅਰ ਕਰੋ। ਬਹੁਤ ਬਹੁਤ ਸ਼ੁਕਰੀਆ।
thank you ਜੀ।